ਕਿਸਾਨਾਂ ਵੱਲੋਂ ਅੱਜ ਸੂਬੇ ਦੇ ਵਿੱਚ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ ਤੇ ਦੇਸ਼ ਭਰ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਰੇਲਾਂ ਨੇ ਜਿਹੜੀਆਂ 4 ਘੰਟੇ ਦੇ ਲਈ ਰੋਕੀਆਂ ਗਈਆਂ ਨੇ। ਦੱਸ ਦਈਏ ਕਿ ਪੰਜ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਭਰ ਦੇ ਵਿੱਚ 12 ਤੋਂ 4 ਵਜੇ ਤੱਕ ਰੇਲਾਂ ਰੋਕਣ ਦਾ ਫੈਸਲਾ ਕੀਤਾ ਗਿਆ ਅਤੇ ਇਹ ਅੰਦੋਲਨ ਹੈ ਜਿਹੜਾ ਮੋਦੀ ਦੀ ਭਾਜਪਾ ਸਰਕਾਰ ਦੁਆਰਾ ਕਿਸਾਨਾਂ ਦਾ ਜਨਤਕ ਸੰਘਰਸ਼ ਦਾ ਹੱਕ ਸ਼ੰਭੂ ਤੇ ਖਨੌਰੀ ਵਿਖੇ ਲਾਠੀਆਂ, ਗੋਲੀਆਂ ਤੇ ਗੈਸ ਬੰਬਾਂ ਦੇ ਜ਼ੋਰ ਕਿਸਾਨਾਂ ਨੂੰ ਜਾਨੋਂ ਮਾਰ ਕੇ ਖੋਹਣ ਵਿਰੁੱਧ ਸਖਤ ਰੋਸ ਵਜੋਂ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਅੰਮ੍ਰਿਤਸਰ ਵਿਖੇ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਹੋਰਾਂ ਨੇ ਇਸ ਅੰਦੋਲਨ ਦੇ ਦੌਰਾਨ ਪ੍ਰੈਸ ਕਾਨਫਰੰਸ ਕੀਤੀ ਹੈ। ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਨੇ ਜਿਹੜੇ ਰੇਲ ਰੋਕੋ ਅੰਦੋਲਨ ਨੂੰ ਲੈ ਕੇ ਆਪਣੀਆਂ ਡਿਊਟੀਆਂ ਨਿਭਾਉਂਦੇ ਨਜ਼ਰ ਆਏ ਨੇ। ਉੱਥੇ ਹੀ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਅੰਮ੍ਰਿਤਸਰ ਵਿਖੇ ਰੇਲ ਰੋਕੋ ਅੰਦੋਲਨ ਦੇ ਦੌਰਾਨ ਪ੍ਰੈਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਰੇਲ ਰੋਕੋ ਅੰਦੋਲਨ ਕਿਸਾਨਾਂ ਦੀ ਮਜਬੂਰੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਅੰਦੋਲਨ ਦਾ ਚੋਣ ਜਾਬਤੇ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ ਤੇ ਇਹ ਅੰਦੋਲਨ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚ ਚੁੱਕਿਆ ਹੈ ਤੇ ਜਦੋਂ ਤੱਕ ਸਾਰੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਪਿੱਛੇ ਮੁੜਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਨਾਲ ਹੀ ਸਰਵਣ ਸਿੰਘ ਪੰਧੇਰ ਨੇ ਖੇਤੀਬਾੜੀ ਮੰਤਰੀ ਪਿਊਸ਼ ਗੋਇਲ ਦੇ ਪੰਜ ਫਸਲਾਂ ਦੇ ਉੱਤੇ ਐਮਐਸਪੀ ਦੇਣ ਦੇ ਬਿਆਨ ਨੂੰ ਲੈ ਕੇ ਕਿਹਾ ਕਿ ਝੋਨਾ ਜਿਹੜਾ ਪੰਜਾਬ ਦੀ ਫਸਲ ਨਹੀਂ ਹੈ, ਪਰ ਫਿਰ ਵੀ ਦੇਸ਼ ਦਾ ਢਿੱਡ ਭਰਨ ਦੇ ਲਈ ਪੰਜਾਬ ਦੇ ਵਿੱਚ ਕਿਸਾਨ ਝੋਨਾ ਉਗਾ ਰਿਹਾ ਹੈ, ਜਿਸ ਦੇ ਨਾਲ ਧਰਤੀ ਦਾ ਹੇਠਲਾ ਪਾਣੀ ਵੀ ਖਤਮ ਹੋ ਰਿਹਾ ਹੈ, ਪਰ ਕੇਂਦਰ ਸਰਕਾਰ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਸੋ ਦੂਜੇ ਪਾਸੇ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਰੇਲ ਰੋਕੋ ਨੂੰ ਲੈ ਕੇ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਇੰਤਜ਼ਾਮ ਨੇ ਜਿਹੜੇ ਕੀਤੇ ਗਏ ਨੇ ਤੇ ਇਸੇ ਦੌਰਾਨ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਹੋਰਾਂ ਨੇ ਕੀ ਕੁਝ ਜਾਣਕਾਰੀ ਦਿੱਤੀ ਆ, ਆਓ ਜਾਣਦੇ ਹਾਂ।
तो इसलिए आज स्थिति पूरे दुनिया भर में और पूरे भारतवर्ष में इस तरह की बनी हुई है कि देश की पार्लियामेंट में ये बताया गया कि कर्ज के कारण 118 किसान और खेत मजदूर रोज खुदकुशी कर रहे हैं। तो इसलिए जो पहले सरकारों ने वादा भी किया था, पिछले आंदोलन में 9 दिसंबर को चिट्ठी हमें मिली थी कि हम एमएसपी लीगल गारंटी कानून बना देंगे। ना तो सरकार ने हमारे साथ कोई वार्ता की, ना वो कानून लाया गया। और जिस तरह से एमएसपी गारंटी कानून बनाने की मांग है, C250 के अनुसार फसलों के दाम तय करने का सवाल है, किसान मजदूर को कर्ज मुक्त करने का सवाल है, इसी के साथ साथ जो लखीमपुर खीरी का गोली कांड है, अब खनौरी बॉर्डर का गोली कांड है, इसका इंसाफ का सवाल है। जितने देश भर में किसानों के ऊपर केस डले हैं उनको वापस लेने का सवाल है। बिजली बिल 2023 केंद्र ले आया, पिछले आंदोलन में ये वादा था कि खपतकारों से पूछ के लाएंगे, ये वादा तोड़ दिया गया। और पोल्यूशन एक्ट से खेती को बाहर निकालना था, WTO से खेती को बाहर निकालना था। और देखिए, पिछले समय में उत्तर भारत में ओलावृष्टि और ਹਨੇਰੀ ਝੱਖੜ से किसानों की फसलों का नुकसान हुआ। तभी हम लगातार बोल रहे हैं कि आप फसली बीमा योजना सरकार अपने दम पर लेके आए, ताकि जो किसान का कुछ भी नुकसान इस तरह का होगा तो उसकी भरपाई की जा सके। और मांगे भी हमारी साथ है, जैसे मजदूरों की मांग है भी 200 दिन रोजगार दीजिए और नरेगा की दिहाड़ी 700 रुपये कीजिए। तो आप जैसे जानते हैं कि 13 फरवरी से लेकर हरियाणा और पंजाब के बॉर्डरों के ऊपर आंदोलन चल रहा है। हम ऐसा निर्णय कर चुके हैं कि जब तक सरकार रास्ता नहीं देगी तब तक हम आगे नहीं बढ़ेंगे और जब तक हमारे आंदोलन की मांगे नहीं मानी जाती तब तक आंदोलन करें। आ रहे हैं लोगों के बीच ये ਚੋਣ ਜਾਬਤਾ लग जाएगा। हमारे आंदोलन का ਚੋਣ ਜਾਬਤੇ से कोई लेना देना नहीं है। जब हम 13 फरवरी को आए तो हमें मालूम था भी 40 दिन में ये आंदोलन जीता नहीं जा सकता। ये आंदोलन जीतने के लिए लगभग 1.75 करोड़ लोग हमारे पंजाब में हैं और लगभग 80 करोड़ लोग देश भर में हैं। हम अपनी ताकत को और बढ़ाएंगे, आंदोलनों में और ज़्यादा गिनती लाएंगे और आज का आंदोलन सरकार के लिए बड़ी सिरदर्दी बनेगा। ਮੈਂ ਹੁਣ ਪੰਜਾਬ ਜਿਹੜੇ ਪਿਊਸ਼ ਗੋਇਲ ਜੀ ਬਿਆਨ ਦੇ ਰਹੇ ਨੇ ਵੀ ਤੁਸੀਂ ਝੋਨਾ ਛੱਡ ਦਿਓ, ਅਸੀਂ ਝੋਨਾ ਲਾਉਣਾ ਨਹੀਂ ਸੀ ਸ਼ੁਰੂ ਕੀਤਾ, ਨਾ ਝੋਨਾ ਪੰਜਾਬ ਦੀ ਫਸਲ ਆ। ਜਦੋਂ 1960 ਤੋਂ ਬਾਅਦ ਉਸ ਵੇਲੇ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ। ਅਸੀਂ ਬਾਹਰਲੇ ਮੁਲਕਾਂ ਦੇ ਵਿੱਚੋਂ ਅਨਾਜ ਮੰਗਣ ਜਾਂਦੇ ਹੁੰਦੇ ਸੀ। ਸਾਡੀ ਪੰਜਾਬ ਦੀ ਇੱਥੇ ਇੰਨੀ ਜ਼ਿਆਦਾ ਬਰਸਾਤ ਪੰਜਾਬ ਤੇ ਹਰਿਆਣਾ 'ਚ ਨਹੀਂ ਸੀ ਹੁੰਦੀ। ਅਸੀਂ ਪਾਣੀ ਥੱਲਿਓਂ ਕੱਢਣਾ ਸੀ, ਅਸੀਂ ਪਾਣੀ ਦਾ ਕੀਮਤੀ ਸੋਮਾ ਵੀ ਮੁਕਾ ਲਿਆ, ਪਰ ਦੇਸ਼ ਵਾਸਤੇ ਅਨਾਜ ਪੂਰਾ ਪੈਦਾ ਕੀਤਾ। ਜੇ ਪਿਊਸ਼ ਗੋਇਲ ਜੀ ਕਹਿੰਦੇ ਨੇ ਵੀ ਕਿਸਾਨ ਝੋਨੇ ਚੋਂ ਨਿਕਲ ਆਉਣ, ਤਾਂ ਸਭ ਤੋਂ ਪਹਿਲਾਂ MSP legal guarantee ਕਾਨੂੰਨ ਬਣਾਉਣਾ ਪਊਗਾ, ਫਿਰ ਕਿਸਾਨ ਆਪੇ ਡਿਵਰਸੀਫਿਕੇਸ਼ਨ ਕਰਨਗੇ। ਜਦੋਂ ਹਰਾ ਇਨਕਲਾਬ ਆਇਆ, ਉਸ ਤੋਂ ਪਹਿਲਾਂ ਵੀ ਸਾਡੇ ਕਿਸਾਨ ਇਸ ਤਰ੍ਹਾਂ ਦੀਆਂ ਹੀ ਚੀਜ਼ਾਂ ਪੈਦਾ ਕਰਦੇ ਹੁੰਦੇ ਸੀਗੇ। ਔਰ ਜਿਹੜੀ ਵੱਡਾ ਅੜਿੱਕਾ ਵਾ, ਕਈ ਵਾਰੀ ਜਾਣਨਾ ਚਾਹੁੰਦੇ ਹੋ, ਵੱਡਾ ਅੜਿੱਕਾ WTO ਦਾ ਵਾ। WTO ਦੀਆਂ ਨੀਤੀਆਂ ਨਹੀਂ ਕਹਿੰਦੀਆਂ ਵੀ ਕਿਸਾਨਾਂ ਨੂੰ ਤੁਸੀਂ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਿਓ, ਕਿਸੇ ਕਿਸਮ ਦੀ ਸਬਸਿਡੀ ਦਿਓ, ਔਰ ਉਹ ਤਾਂ ਚਾਹੁੰਦੇ ਵੀ ਖੁੱਲ੍ਹੀ ਮੰਡੀ ਹੋਵੇ। ਖੁੱਲ੍ਹੀ ਮੰਡੀ ਦਾ ਮਤਲਬ ਅਮਰੀਕਾ ਦੀ ਇਹ ਪਾਲਿਸੀ ਆ ਵੀ ਜਿਹੜੀ MSP ਸਰਕਾਰ ਐਲਾਨ ਕਰਦੀ ਆ, ਉਹ MSP ਵੀ ਐਲਾਨ ਨਹੀਂ ਹੋਣੀ ਚਾਹੀਦੀ। ਤੋਂ ਖੁੱਲ੍ਹੀ ਮੰਡੀ ਦਾ ਕਨਸੈਪਟ ਦੇਸ਼ ਦੇ ਕਿਸਾਨਾਂ ਲਈ ਨੁਕਸਾਨਦੇਹ ਹੋ ਰਿਹਾ। ਅੱਜ ਯੂਰਪ ਦੇ ਵੱਡੇ ਮੁਲਕਾਂ ਦੇ ਵਿੱਚ ਇਹ ਅੰਦੋਲਨ ਚੱਲ ਰਿਹਾ। ਯੂਰਪ।